ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਮਾਤਾ ਗੰਗਾ ਜੀ ਦੀ ਸਾਖੀ ਪੁੱਤਰ ਦੀ ਦਾਤ ਸੁਣਾਉਂਦੇ ਹਾਂ। ਸਿੱਖ ਇਤਿਹਾਸ ਪਵਿੱਤਰ ਭਾਵਨਾਵਾਂ, ਨਿਮਰਤਾ ਅਤੇ ਅਰਦਾਸਾਂ ਦੀਆਂ ਅਜਿਹੀਆਂ ਸਾਖੀਆਂ ਨਾਲ ਭਰਿਆ ਪਿਆ ਹੈ, ਜਿਨ੍ਹਾਂ ਰਾਹੀਂ ਅਸੀਂ ਅੱਜ ਵੀ ਜੀਵਨ ਦੀ ਸੱਚੀ ਦਿਸ਼ਾ ਲੈ ਸਕਦੇ ਹਾਂ। ਅਜਿਹੀ ਹੀ ਇੱਕ ਪ੍ਰੇਰਨਾਦਾਇਕ ਸਾਖੀ ਹੈ ਮਾਤਾ ਗੰਗਾ ਜੀ ਦੀ, ਜੋ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਤਨੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਜੀ ਸਨ। ਮਾਤਾ ਗੰਗਾ ਜੀ ਇੱਕ ਧਰਮੀ, ਸਾਧਵੀ ਤੇ ਨਿਮਰ ਨਾਰੀ ਸਨ। ਉਹਨਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਵਿਆਹ ਹੋਣ ਤੋਂ ਬਾਅਦ ਕਈ ਸਾਲ ਬਿਨਾਂ ਸੰਤਾਨ ਦੇ ਗੁਜ਼ਾਰੇ। ਉਹਨਾਂ ਦੀ ਦਿਲੀ ਇੱਛਾ ਸੀ ਕਿ ਉਹਨਾਂ ਨੂੰ ਵੀ ਇੱਕ ਪੁੱਤਰ ਦੀ ਪ੍ਰਾਪਤੀ ਹੋਵੇ ਜੋ ਗੁਰੂ ਘਰ ਦੀ ਸੇਵਾ ਕਰੇ, ਪਰ ਉਹਨਾਂ ਨੇ ਇਹ ਕਦੇ ਵੀ ਅਹੰਕਾਰ ਜਾਂ ਜ਼ੋਰ ਨਾਲ ਨਹੀਂ ਚਾਹਿਆ। ਉਹ ਸਦਾ ਹੀ ਗੁਰੂ ਦੀ ਰਜ਼ਾ ਵਿੱਚ ਰਹਿੰਦੀਆਂ। ਇੱਕ ਵਾਰ ਮਾਤਾ ਗੰਗਾ ਜੀ ਨੇ ਆਪਣੇ ਪਤੀ ਸ੍ਰੀ ਗੁਰੂ ਅਰਜਨ ਦੇਵ ਜੀ ਕੋਲ ਬੇਨਤੀ ਕੀਤੀ ਕਿ ਉਹਨਾਂ ਨੂੰ ਪੁੱਤਰ ਦੀ ਦਾਤ ਲਈ ਕਿਸੇ ਸੰਤ ਮਹਾਤਮਾ ਕੋਲ ਲੈ ਜਾਇਆ ਜਾਵੇ। ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਜੇ ਉਹ ਪੂਰੇ ਭਾਵ ਨਾਲ ਬਾਬਾ ਬੁੱਢਾ ਜੀ ਕੋਲ ਜਾਣ ਤਾਂ ਅਰਦਾਸ ਕਬੂਲ ਹੋਵੇਗੀ। ਮਾਤਾ ਗੰਗਾ ਜੀ ਨੇ ਪਹਿਲੀ ਵਾਰ ਰਾਜਸੀ ਢੰਗ ਨਾਲ ਤਿਆਰੀ ਕੀਤੀ। ਉਹਨਾਂ ਨੇ ਸੋਚਿਆ, ਜੇ ਉਹ ਸ਼ਾਨ ਵਾਲੀ ਸਵਾਰੀ 'ਚ, ਸੋਹਣੇ ਪਹਿਨਾਵੇ 'ਚ, ਸੋਨੇ ਚਾਂਦੀ ਨਾਲ ਲੱਦੀਆਂ ਥਾਲੀਆਂ 'ਚ ਭੋਜਨ ਲੈ ਕੇ ਜਾਣ ਤਾਂ ਬਾਬਾ ਬੁੱਢਾ ਜੀ ਜ਼ਰੂਰ ਖੁਸ਼ ਹੋ ਜਾਣਗੇ। ਉਹ ਬਾਬਾ ਬੁੱਢਾ ਜੀ ਕੋਲ ਪਹੁੰਚੇ, ਪਰ ਬਾਬਾ ਜੀ ਨੇ ਕੋਈ ਅਰਦਾਸ ਨਹੀਂ ਕੀਤੀ। ਉਹਨਾਂ ਨੇ ਕੇਵਲ ਭੋਜਨ ਖਾਧਾ ਤੇ ਬਹੁਤ ਸਧਾਰਨ ਤਰੀਕੇ ਨਾਲ ਰਵਾਨਾ ਕਰ ਦਿੱਤਾ। ਮਾਤਾ ਗੰਗਾ ਜੀ ਦੀਆਂ ਆਸਾਵਾਂ ਨੂੰ ਝਟਕਾ ਲੱਗਾ। ਉਹ ਖਾਲੀ ਹੱਥ ਵਾਪਸ ਆ ਗਈ। ਗੁਰੂ ਅਰਜਨ ਦੇਵ ਜੀ ਨੇ ਮਾਤਾ ਜੀ ਨੂੰ ਸਮਝਾਇਆ, ਸੱਚੀ ਦਾਤ ਹਿਰਦੇ ਦੀ ਨਿਮਰਤਾ ਨਾਲ ਮਿਲਦੀ ਹੈ, ਨਾ ਕਿ ਦਿਖਾਵੇ ਨਾਲ। ਵਾਹਿਗੁਰੂ ਸਿਰਫ ਉਸ ਵਿੱਚ ਸੁਣਦਾ ਹੈ ਜਿਸ ਦੀ ਅਰਦਾਸ ਵਿੱਚ ਸੱਚਾ ਦਿਲ ਤੇ ਪੂਰਾ ਭਰੋਸਾ ਹੁੰਦਾ ਹੈ। ਇਹ ਸਬਕ ਮਾਤਾ ਜੀ ਨੇ ਦਿਲ ਤੇ ਲੈ ਲਿਆ। ਇਸ ਵਾਰ ਮਾਤਾ ਜੀ ਨੇ ਆਪਣੇ ਹੱਥੀਂ ਰੋਟੀ ਪਕਾਈ, ਮੱਖਣ ਲਾਇਆ, ਇੱਕ ਸਾਦੀ ਥਾਲੀ ਵਿੱਚ ਭੋਜਨ ਰੱਖਿਆ। ਰਾਜਸੀ ਪਹਿਨਾਵੇ ਨੂੰ ਛੱਡ ਕੇ ਉਹ ਸਿਰ ਤੇ ਥਾਲ ਰੱਖ ਕੇ ਪੈਦਲ ਯਾਤਰਾ ਰਾਹੀਂ ਬਾਬਾ ਬੁੱਢਾ ਜੀ ਕੋਲ ਗਈ। ਜਦ ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਨੂੰ ਨਿਮਰਤਾ, ਸ਼ਰਧਾ ਤੇ ਦਿਲੀ ਭਾਵਨਾ ਨਾਲ ਆਉਂਦੇ ਦੇਖਿਆ, ਉਹ ਅੰਦਰੋਂ ਪ੍ਰਸੰਨ ਹੋ ਗਏ। ਉਹਨਾਂ ਨੇ ਅਰਦਾਸ ਕੀਤੀ, ਸਿਰ ਤੇ ਹੱਥ ਰੱਖੇ, ਸਿਰੇ ਨੂੰ ਚਾਕੂ ਨਾਲ ਵੱਟ ਮਾਰ ਕੇ ਕਿਹਾ, ਤੈਨੂੰ ਅਜਿਹਾ ਪੁੱਤਰ ਹੋਵੇਗਾ ਜੋ ਦੁਨੀਆ 'ਚ ਵੀਰਤਾ, ਧੀਰਜ, ਧਰਮ ਤੇ ਜੋਸ਼ ਦੀ ਮਿਸਾਲ ਬਣੇਗਾ। ਇਸ ਅਰਦਾਸ ਤੋਂ ਬਾਅਦ ਮਾਤਾ ਗੰਗਾ ਜੀ ਨੇ 1595 ਈਸਵੀ ਵਿੱਚ ਇੱਕ ਪੁੱਤਰ ਨੂੰ ਜਨਮ ਦਿੱਤਾ, ਜਿਸ ਦਾ ਨਾਂ ਰੱਖਿਆ ਗਿਆ ਹਰਗੋਬਿੰਦ। ਅੱਗੇ ਚੱਲ ਕੇ ਇਹੀ ਗੁਰੂ ਹਰਗੋਬਿੰਦ ਸਾਹਿਬ ਜੀ ਬਣੇ, ਛੇਵੇਂ ਪਾਤਸ਼ਾਹ, ਜਿਨ੍ਹਾਂ ਨੇ ਮੀਰੀ ਪੀਰੀ ਦੀ ਮਰਿਆਦਾ ਸਥਾਪਿਤ ਕੀਤੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖ ਧਰਮ ਵਿੱਚ ਧਾਰਮਿਕਤਾ ਦੇ ਨਾਲ-ਨਾਲ ਸ਼ਸਤਰੀ ਹੋਣ ਦੀ ਲੋੜ ਨੂੰ ਵੀ ਉਜਾਗਰ ਕੀਤਾ। ਉਹ ਪਹਿਲੇ ਗੁਰੂ ਸਨ ਜਿਨ੍ਹਾਂ ਨੇ ਤਲਵਾਰਧਾਰੀ ਅਕਾਲ ਤਖਤ ਦੀ ਸਥਾਪਨਾ ਕੀਤੀ ਤੇ ਸਿੱਖ ਸੰਤਾਂ ਨਾਲ ਸਿਪਾਹੀ ਬਣਨ ਦੀ ਦਿਸ਼ਾ ਦਿੱਤੀ। ਮਾਤਾ ਗੰਗਾ ਜੀ ਦੀ ਇਹ ਸਾਖੀ ਸਿੱਖ ਧਰਮ ਦੀਆਂ ਮੂਲ ਵਸਤਾਂ ਨੂੰ ਦਰਸਾਉਂਦੀ ਹੈ: ਨਿਮਰਤਾ, ਭਾਵਨਾ, ਸੱਚਾ ਦਿਲ ਅਤੇ ਅਰਦਾਸ। ਜਦੋਂ ਮਨੁੱਖ ਆਪਣਾ ਹੰਕਾਰ ਛੱਡ ਕੇ ਹਿਰਦੇ ਨਾਲ ਨਿਮਰ ਹੋ ਜਾਂਦਾ ਹੈ, ਤਾਂ ਵਾਹਿਗੁਰੂ ਉਸ ਦੀ ਆਪ ਸੁਣਦਾ ਹੈ। ਇਹ ਸਾਖੀ ਉਹਨਾਂ ਹਰ ਮਾਵਾਂ ਲਈ ਪ੍ਰੇਰਨਾ ਹੈ ਜੋ ਪੁੱਤਰ ਦੀ ਦਾਤ ਲਈ ਆਸ ਰੱਖਦੀਆਂ ਹਨ। ਕਦੇ ਹਾਰ ਨਾ ਮੰਨੋ, ਪਰ ਰਾਹ ਸੱਚ ਤੇ ਨਿਮਰਤਾ ਭਰਿਆ ਹੋਣਾ ਚਾਹੀਦਾ ਹੈ। ਜੇ ਤੁਹਾਨੂੰ ਸਾਡੀ ਸਾਖੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।